ਦੋਸਤੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਆ ਤੁਸੀਂ ਦੇਖ ਰਹੇ ਹੋ ਮੇਰੇ ਨਾਲ ਅਰਕਿਤ ਗਰਗ ਜੀ ਪਾਤੜਾ ਤੋਂ ਖੜੇ ਨੇ ਨਾਲ ਉਹਨਾਂ ਦੇ ਸਹਿਯੋਗੀ ਸਾਥੀ ਖੜੇ ਨੇ ਇਹਨਾਂ ਦਾ ਹਰਦ ਦਾ ਵੀ ਕੰਮ ਹੈ ਔਰ ਇਹਨਾਂ ਨੇ ਕਿੱਡਾ ਵੱਡਾ ਕੰਮ ਕੀਤਾ ਜੇ ਇਹਨੂੰ ਧਿਆਨ ਨਾਲ ਦੇਖੀਏ ਕਿ ਜਿੱਥੇ ਕਿਤੇ ਕਿਸਾਨਾਂ ਦੇ ਉੱਪਰ ਜ਼ੁਲਮ ਢਾਉਣ ਵਾਲਿਆਂ ਦੀ ਵੀ ਕੋਈ ਘਾਟ ਨਹੀਂ ਔਰ ਉੱਥੇ ਜ਼ਖਮਾਂ ਦੇ ਉੱਤੇ ਆ ਕੇ ਮਲਮ ਲਾਉਣ ਵਾਲਿਆਂ ਦੀ ਕੋਈ ਘਟਨਾ ਇਹ ਅੱਜ ਵੀਰ ਸਾਡੇ ਇੱਥੇ ਜ਼ਖਮਾਂ ਦੇ ਉੱਤੇ ਮਲਮ ਲਾਉਣ ਦੇ ਲਈ ਪਹੁੰਚੇ ਨੇ ਇਹਨਾਂ ਨੇ ਫੈਸਲਾ ਲਿਆ ਕਿ ਜਿੰਨੇ ਵੀ ਤੁਹਾਡੇ ਟਾਇਰ ਵਗੈਰਾ ਖਰਾਬ ਕੀਤੇ ਗਏ ਨੇ ਉਹ ਸਭ ਟਾਇਰਾਂ ਨੂੰ ਠੀਕ ਕਰਨ ਦੀ ਜ਼ਿੰਮੇਵਾਰੀ ਅਸੀਂ ਚੱਕਦੇ ਹਾਂ ਔਰ ਅੱਜ ਸਵੇਰ ਤੋਂ ਇਹਨਾਂ ਦੀ ਮਸ਼ੀਨ ਲੈ ਕੇ ਸਾਰਾ ਸਾਰਾ ਕੰਮ ਚੰਮ ਲੈ ਕੇ ਇੱਥੇ ਆਏ ਹੋਏ ਨੇ ਆ ਇੱਥੇ ਹੀ ਮਸ਼ੀਨ ਲੈ ਕੇ ਆਏ ਆ ਇੱਥੇ ਹੀ ਸਾਰਾ ਕੁਝ ਕੰਮ ਕਰ ਰਿਹਾ ਹੈ ਤਾਂ ਮੇਰੀ ਬੇਨਤੀ ਹੈ ਦੋਸਤੋ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਵੀਰਾਂ ਨੇ ਆ ਕੇ ਸਪੋਰਟ ਕੀਤੀ ਹੈ ਇਹਨਾਂ ਨੂੰ ਕਿਸੇ ਨੇ ਜਾ ਕੇ ਨਹੀਂ ਕਿਹਾ ਇਹ ਆਪਣੇ ਆਪ ਆਏ ਨੇ ਇਹ ਕੋਈ ਪ੍ਰਮਾਤਮਾ ਦੀ ਰਹਿਮਤ ਆ ਇਸ ਮੋਰਚੇ ਤੇ ਇਹਦਾ ਸਹਿਯੋਗ ਦੇਣ ਵਾਲੇ ਆਪਣੇ ਆਪ ਉੱਪਰ ਕੀ ਆ ਰਹੇ ਨੇ ਵੱਡੀ ਪੱਤਰ ਦੇ ਉਸ ਇਲਾਕੇ ਦੇ ਵਿੱਚੋਂ ਸੰਗਤਾਂ ਲੰਗਰ ਦੀ ਸੇਵਾਵਾਂ ਕਰ ਰਹੀਆਂ ਨੇ ਵੱਡੀ ਪੱਤਰ ਦੇ ਉੱਤੇ ਸੰਤ ਮਹਾਂਪੁਰਸ਼ ਇੱਥੇ ਲੰਗਰ ਲਾ ਰਹੇ ਨੇ ਸੋ ਇਸ ਕਰਕੇ ਮੋਰਚਾ ਚੜ੍ਹਦੀ ਕਲਾ ਚ ਹੈ ਵਾਹਿਗੁਰੂ ਕਿਰਪਾ ਕਰੇ ਆਏ ਦਿਨ ਇੱਥੇ ਜਿਹੜੀਆਂ ਟਰਾਲੀਆਂ ਨਵੀਆਂ ਹੋਰ ਆ ਰਹੀਆਂ ਨੇ ਤੁਹਾਨੂੰ ਸਭ ਨੂੰ ਮੇਰੀ ਬੇਨਤੀ ਆ ਮੇਰੇ ਦੋਸਤੋ ਕਿ ਇਹ ਮੋਰਚਾ ਆਪਣਾ ਸਾਰਿਆਂ ਦਾ ਹੈ ਇਹ ਮੋਰਚਾ ਛੋਟੇ ਵਪਾਰੀ ਦਾ ਵੀ ਹੈ ਇਹ ਮੋਰਚਾ ਛੋਟੇ ਦੁਕਾਨਦਾਰ ਦਾ ਵੀ ਹੈ ਇਹ ਮੋਰਚਾ ਮਜ਼ਦੂਰ ਦਾ ਵੀ ਹੈ ਛੋਟੇ ਸਨਤਕਾਰ ਦਾ ਵੀ ਹੈ ਸੋ ਇਹ ਸਾਰਿਆਂ ਨੂੰ ਇਸ ਮੋਰਚੇ ਦਾ ਭਰਮਾ ਸਹਿਯੋਗ ਕਰਨ ਦੀ ਲੋੜ ਆ ਕਿਉਂਕਿ ਇਹ ਲੜਾਈ ਆ ਜਿਹੜੀ ਆ ਜਿਹੜੀਆਂ ਇਹਦੀ ਵੱਡੀ ਬੈਰੀਕੇਟਿੰਗ ਹੋਈ ਹੈ ਨਾ ਇਹ ਐਵੇਂ ਨਹੀਂ ਹੋਈ ਕਿਉਂਕਿ ਸਾਡੇ ਮੰਗ ਪੱਤਰ ਦੇ ਵਿੱਚ ਮੰਗੇ ਸੀ ਕਿ ਭਾਰਤ ਡਬਲਯੂਟੀਓ ਚੋਂ ਬਾਹਰ ਆਵੇ ਜਿਹੜਾ ਸਿੱਧੀ ਸੱਟ ਕਾਰਪੋਰੇਟ ਨੂੰ ਸਿੱਧੀ ਸੱਟ ਨਵੀਆਂ ਆਰਥਿਕ ਨੀਤੀਆਂ ਨੂੰ ਮਾਰਦਾ ਸੀ ਸੋ ਇਸ ਕਰਕੇ ਇੰਨਾ ਜ਼ੋਰ ਤਾਂ ਹੀ ਲੱਗ ਰਿਹਾ ਸਰਕਾਰ ਦਾ ਔਰ ਸਜਣੋ ਆਪਣੇ ਇਕੱਠੇ ਹੋਏ ਬਿਨਾ ਇਹ ਲੜਾਈ ਜਿੱਤੀ ਨਹੀਂ ਜਾਣੀ ਤੱਕੜੇ ਹੋਵੋ ਹਮਲਾ ਮਾਰਗੇ ਇਹ ਲੜਾਈ ਅੱਗੇ ਹੋਰ ਵਧੇ ਤਾਕਿ ਆਪਾਂ ਇਹ ਜਿੱਤ ਆਦਰ ਕਰੀਏ ਬਹੁਤ ਬਹੁਤ ਧੰਨਵਾਦ ਮੈਂ ਮੁੜ ਦੁਬਾਰਾ ਅੰਕਤ ਜੀ ਹੋਰਾਂ ਦਾ ਉਹਨਾਂ ਦੇ ਸਹਿਯੋਗੀਆਂ ਦਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਕੇਐਮਐਮ ਸਾਰੇ ਦੋਨਾਂ ਫੋਰਮਾਂ ਵੱਲੋਂ ਸੰਦੇ ਦੇ ਦੌਰ ਤੇ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ